ਇੱਕ ਬਾਤ ਕਰਤਾਰੋ ਪਾਵੇ, ਸੁਣ ਵੇ ਭਾਈ ਹਕੀਮਾ, ਲੱਕੜੀਆਂ ਤੋਂ
ਹੂੰ ਹੂੰ ਹੂੰ
ਪਾਣੀ ਕੱਢਾਂ, ਚੁੱਕ ਬਣਾਵਾਂ ਢੀਮਾ।
ਹੂੰ ਟੀਮਾ ਉਹ ਕੀ ਹੁੰਦਾ?
ਢੀਮਾ। ਇਹ ਬੁਝਾਰਤ ਹੈ ਬੜੀ ਪੁਰਾਣੀ ਬਜ਼ੁਰਗਾਂ, ਇਹ ਬੜੀ ਪੁਰਾਣੀ ਬੁਝਾਰਤ ਹੈ, ਬਜ਼ੁਰਗਾਂ ਦੀ ਬੁਝਾਰਤ ਹੈ ਜੀ।
ਟੀਮਾ ਦਾ ਮਤਲਬ ਕੀ ਹੁੰਦਾ ਹੈ, ਸਮਝਾਓ।
ਇੱਕ ਬਾਤ ਕਰਤਾਰੋ ਪਾਵੇ, ਸੁਣ ਵੇ ਭਾਈ ਹਕੀਮਾ।
ਕੀਮਾ।
ਕਰਤਾਰੋ ਨਾਮ ਦੀ ਸਾਡੀ ਕੋਈ ਬਜ਼ੁਰਗ ਬੇਬੇ ਹੋਏਗੀ, ਹਨਾ, ਉਹ ਹਕੀਮਾ ਨਾਮ ਦਾ ਕੋਈ ਬੰਦਾ ਹੋਏਗਾ, ਉਹਨੂੰ ਬੁਝਾਰਤ ਪਾ ਰਹੀ ਹੈ ਕਿ ਲੱਕੜੀਆਂ ਚੋਂ ਪਾਣੀ ਕੱਢਾਂ, ਚੁੱਕ ਬਣਾਵਾਂ ਢੀਮਾ।
ਹੂੰ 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 ਹੂੰ
ਦੱਸੋ ਕੀ?
ਲੱਕੜੀਆਂ ਦਾ ਪਾਣੀ ਕਿੱਦਾਂ ਕੱਢ
ਲੱਕੜੀਆਂ ਚੋਂ ਪਾਣੀ ਕੱਢਾਂ, ਚੁੱਕ ਬਣਾਵਾਂ ਢੀਮਾ। ਔਰ ਇਹ ਬਹੁਤ ਹੀ ਮਿੱਠੀ ਚੀਜ਼ ਹੈ, ਬਹੁਤ ਸਾਰੇ ਲੋਕੀ ਇਹਨੂੰ ਖਾਂਦੇ ਵੀ ਨੇ, ਇਹਨੂੰ ਪੀਂਦੇ ਵੀ ਨੇ। ਕਮਾਲ ਦੀ ਗੱਲ ਹੈ ਨਾ, ਖਾਂਦੇ ਵੀ ਨੇ ਤੇ ਪੀਂਦੇ ਵੀ ਨੇ।
ਖਾਂਦੇ?
ਗੰਨਾ।
ਅੱਛਾ, ਗੰਨਾ ਕਿਵੇਂ? ਐਕਸਪਲੇਨ।
ਮਿੱਠਾ ਵੀ ਹੁੰਦਾ ਹੈ, ਖ- ਆਪਾਂ ਖਾ- ਛਿੱਲ ਕੇ ਖਾ ਵੀ ਲੈਂਦੇ ਹਾਂ ਤੇ
ਹੂੰ
ਉਹਦਾ ਰਸ ਰਸ
ਅਸੀਂ ਜੂਸ ਵੀ ਕੱਢ ਲੈਂਦੇ ਹਾਂ।
ਬਿਲਕੁਲ ਸਹੀ ਜਵਾਬ ਹੈ ਜੀ, ਗੰਨੇ ਦਾ ਰਸ।
ਹੂੰ ਹਾਂ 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 ਰਸ।
ਦੇਖੋ, ਗੰਨੇ ਦਾ ਰਸ ਹੈ, ਹਨਾ, ਕਿ ਲੱਕੜੀਆਂ ਚੋਂ ਪਾਣੀ ਕੱਢਾਂ। ਗੰਨੇ ਦੇ ਜਿਹੜਾ ਹੈ ਉਹਨੂੰ ਅਸੀਂ ਮਸ਼ੀਨ 'ਚ ਪਾਵਾਂਗੇ, ਉਹਦਾ ਰਸ ਨਿਕਲ ਆਏਗਾ, ਠੀਕ ਹੈ।
ਹਾਂ ਹਾਂ
ਫਿਰ ਰਸ ਨੂੰ ਇਕੱਠਾ ਕਰਾਂਗੇ, ਉਹਦਾ ਢੀਮਾ ਯਾਨੀ ਕਿ ਗੁੜ ਦੇ ਡਲੇ।
ਹਾਂ ਗੁੜ ਬਣ ਜਾਏਗਾ, ਚੀਨੀ ਵੀ ਬਣੇਗੀ।
ਗੁੜ। ਅੱਛਾ।
ਹਰੀ ਹਰੀ ਲਾਲ ਲਾਲ, ਕਾਕੂ ਕਹੇ ਹਾਲ ਹਾਲ।
ਹਰੀ ਹਰੀ ਲਾਲ ਲਾਲ।
ਹਰੀ ਹਰੀ ਲਾਲ ਲਾਲ, ਕਾਕੂ ਕਹੇ ਹਾਲ ਹਾਲ।
ਲਾਲ ਲਾਲ ਹਾਲ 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 ਕੀ ਹੁੰਦਾ ਹੈ ਬਈ?
ਇਹ ਕੀ?
ਲਾਓ ਦਿਮਾਗ।
ਹੌਲੇ ਹੌਲੇ ਤਾਂ ਸੁਣਿਆ, ਹਲ ਹਲ ਕੀ ਹੁੰਦਾ ਹੈ?
ਅੱਛਾ, ਇਹ ਬੁਝਾਰਤ ਕਈ ਤਰੀਕੇ ਨਾਲ ਬਣੀ ਹੋਈ ਹੈ। ਇੱਕ ਇਹ ਵੀ ਇਸ ਬੁਝਾਰਤ ਦਾ ਜਵਾਬ ਹੈ, ਇੱਕ ਤਾਂ ਇਹ ਬੁਝਾਰਤ ਹੈ, ਇੱਕ ਬੁਝਾਰਤ ਹੋਰ ਹੈ, ਉਹ ਵੀ ਮੈਂ ਤੁਹਾਨੂੰ ਨਾਲ ਹੀ ਦੱਸ ਦਿੰਦਾ।
ਹੂੰ ਹੂੰ ਹਾਂ ਹਾਂਜੀ।
ਹਰੀ ਝੰਡੀ ਸੁਰਖ ਬਾਣਾ, ਵਕਤ ਪਿਆ ਚੂਰਨ ਖਾਣਾ।
ਵਕਤ ਪਿਆ ਚੂਰਨ ਖਾਣਾ, ਚੂਰਨ ਖਾਣਾ,
ਵਕਤ ਪਿਆ ਚੂਰਨ ਖਾਣਾ। ਹਰੀ ਝੰਡੀ ਸੁਰਖ ਬਾਣਾ, ਸੁਰਖ ਬਾਣਾ, ਵਕਤ ਪਿਆ ਚੂਰਨ ਖਾਣਾ।
ਸੁਰਖ ਬਾਣਾ। ਹੂੰ ਚੂਰਨ ਖਾਣਾ।
ਜਾਂ ਫਿਰ ਹਰੀ ਹਰੀ ਲਾਲ ਲਾਲ, ਕਾਕੂ ਕਹੇ ਹਾਲ ਹਾਲ। ਲਗਾਓ ਦਿਮਾਗ। ਹਰੀ ਹਰੀ ਲਾਲ ਲਾਲ, ਕਾਕੂ ਕਹੇ ਹਾਲ ਹਾਲ।
ਉਹ ਹਰੀ ਤੇ ਲਾਲ ਦੋਨਾਂ ਦਾ ਮਿਕਸ ਹੀ ਹੁੰਦਾ।
ਹਾਂ, ਮਤਲਬ ਹਰੀ ਵੀ ਹੁੰਦੀ ਹੈ, ਲਾਲ ਵੀ ਹੁੰਦੀ ਹੈ, ਠੀਕ ਹੈ।
ਖਾਣ ਵਾਲੀ ਚੀਜ਼ ਹੈ।
ਖਾਣ ਦੀ ਚੀਜ਼ ਹੈ, ਤਾਂ ਹੀ ਤਾਂ ਹਾਲ ਹਾਲ ਕਰਦਾ ਬੰਦਾ, ਹਾਲ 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 ਹਾਲ।
ਮਿਰਚ।
ਮਿਰਚ।
ਅੱਛਾ, ਇਹ ਜੇ ਮੈਂ ਐਕਟਿੰਗ ਨਾ ਕਰਦਾ ਪਤਾ ਹੀ ਲੱਗਣਾ ਸੀਗਾ।
ਨਹੀਂ, ਤੁਸੀਂ ਕਹਿਣਾ ਹਰੀ ਹਰੀ ਹੈ ਤੇ ਉੱਤੋਂ ਲਾਲ ਹੈ
ਉਹ ਕਹਿ ਤੁਸੀਂ ਕਿਹਾ ਨਾ ਹਾਲ ਹਾਲ।
ਹਾਂ,
ਤੇ ਮਿਰਚੀ ਹੋਈ।
ਮਿਰਚ ਲੱਗਦੀ ਹੈ ਨਾ।
ਮਿਰਚ ਹੈ, ਬਿਲਕੁਲ ਸਹੀ ਜਵਾਬ ਹੈ। ਹਰੀ ਮਿਰਚ ਜਾਂ ਮਿਰਚ ਵੀ ਕਹਿ ਸਕਦੇ ਹੋ ਇਕੱਲਾ। ਮਿਰਚ ਜਿਹੜੀ ਹੈ ਉਹ ਹਰੀ ਵੀ ਹੁੰਦੀ ਹੈ, ਲਾਲ ਵੀ ਹੁੰਦੀ ਹੈ।
ਹਾਂਜੀ।
ਔਰ ਜੇ ਉਹ ਖਾ ਲੇ ਪ੍ਰਜੋਤ ਸਿੰਘ ਤਾਂ ਕਹੇਗਾ ਹਾਲ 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 ਹਾਏ ਹਾਏ।
ਤਾਂ ਹਾਏ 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 ਹਾਏ।
ਲੋ ਜੀ, ਅਗਲੀ ਤੇ ਆਖਰੀ ਬੁਝਾਰਤ ਹੈ ਜੀ। ਲਾਲ ਸੂਹੀ ਪੋਟਲੀ, ਮੈਂ ਵੇਖ ਵੇਖ ਖੁਸ਼ ਹੋਈ, ਹੱਥ ਲੱਗੇ ਤਾਂ ਪਿੱਟਣ ਲੱਗੀ।
ਹੂੰ ਖੁਸ਼ ਹੋਈ ਪਿੱਟਣ ਲੱਗੀ ਤੇ ਪਿੱਟਣ ਲੱਗੀ
ਹੱਥ ਲੱਗਿਆ ਤਾਂ ਪਿੱਟਣ ਲੱਗੀ, ਨੀ ਅੰਮਾ ਮੈਂ ਮੋਈ।
ਮੋਈ।
ਨੀ ਅੰਮਾ ਮੈਂ ਮੋਈ।
ਬੁੱਝੋ ਜੀ ਬੁਝਾਰਤ ਨੂੰ।
ਲਾਲ
ਨੀ ਅੰਮਾ ਮੈਂ ਮੋਈ, ਹੱਥ ਲੱਗ ਗਿਆ ਨਾ, ਹੁਣ ਪਿੱਟਣ ਲੱਗ ਪਈ, ਹਾਏ ਹਾਏ ਹੱਥ ਲੱਗ ਗਿਆ।
ਲਾਲ ਰੰਗ ਦੀ ਚੀਜ਼ ਹੈ।
ਲਾਲ ਸੂਹੀ ਪੋਟਲੀ, ਜਿਹਨੂੰ ਦੇਖ ਦੇਖ ਮੈਂ ਖੁਸ਼ ਹੋਈ, ਮੈਂ ਵੇਖ ਵੇਖ ਖੁਸ਼ ਹੋਈ। ਬੁੱਝੋ ਕੀ ਹੈ। ਜੇ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ, ਵੀਡੀਓ ਸ਼ੇਅਰ ਵੀ ਕਰ ਦਿਆ ਕਰੋ ਜੀ। ਔਰ ਠੰਡ ਕਿੰਨੀ ਜ਼ਿਆਦਾ ਹੈ, ਜੂਨ ਦੇ ਮਹੀਨੇ ਵਿੱਚ ਤੁਸੀਂ ਇੱਥੋਂ ਆਈਡੀਆ ਲਾ ਸਕਦੇ ਹੋ।
ਲਾਲ ਲਾਲ ਹੈ।
ਅਸੀਂ ਗੱਡੀ ਵਿੱਚ ਬੈਠੇ ਹਾਂ ਔਰ ਜੈਕਟਾਂ ਪਾ ਕੇ ਬੈਠੇ ਹਾਂ, ਇੰਨੀ ਠੰਡ ਹੋਈ ਪਈ ਹੈ ਜੂਨ ਦੇ ਮਹੀਨੇ ਦੇ ਵਿੱਚ।
ਬਹੁਤ ਵਧੀਆ ਮੌਸਮ ਹੈ। ਹਾਂ, ਸਹੀ ਗੱਲ ਹੈ।
ਹਾਂਜੀ, ਦੱਸੋ ਫਿਰ।
ਇਹ ਲਾਲ ਲਾਲ ਹੈ ਕੋਈ ਚੀਜ਼।
ਲਾਲ ਲਾਲ ਪੋਟਲੀ, ਸੋਚੋ।
ਹੂੰ।
ਅੱਛਾ, ਇਹਦਾ ਜਵਾਬ ਤੁਹਾਨੂੰ ਪਤਾ ਹੈ, ਤੁਸੀਂ ਲਾਗੇ ਛਾਗੇ ਹੀ ਹੋ।
ਮਿਰਚੀ ਹੈ।
ਕਿਵੇਂ ਐਕਸਪਲੇਨ?
ਲਾਲ ਲਾਲ ਪੋਟਲੀ।
ਹਾਂ, ਮੈਂ ਵੇਖ ਵੇਖ ਖੁਸ਼ ਹੋਈ, ਦੇਖ ਕੇ ਬੜੀ ਖੁਸ਼ੀ ਲੱਗ, ਜਦ ਆਪਾਂ ਦੇਖਦੇ ਹਾਂ ਲਾਲ ਮਿਰਚ ਬੜੀ ਖੁਸ਼ੀ ਹੁੰਦੀ ਆ, ਆਹਾ ਉਹ ਕਿੰਨੀ ਪਿਆਰੀ ਲੱਗ ਰਹੀ ਛੋਟੀ ਛੋਟੀ ਜੀ।
ਮੈਂ ਵੇ- ਮੈਂ- ਜਦ ਦੇਖਦੇ ਆ ਤਾਂ ਇੰਨੀ ਵਧੀਆ ਲੱਗਦੀ ਹੈ। ਹਾਂ, ਜਦ ਹੱਥ ਲੱਗ ਜਾਂਦਾ ਆਪਾਂ ਪਿੱਟਣ ਲੱਗ ਜਾਂਦੇ।
ਜੇ ਹੱਥ ਲੱਗ ਜਾਂਦੇ ਕਿਉਂਕਿ ਡਰ ਲੱਗਦਾ, ਹੁਣ ਹੱਥ ਲੱਗ ਗਈ ਜਲਨ ਹੁੰਦੀ ਹੈ, ਆਹ ਅੱਖ 'ਚ ਲੱਗੇ ਜਲਨ ਹੋਏਗੀ, ਮੂੰਹ 'ਚ ਲੱਗੇ ਜਲਨ ਹੋਏਗੀ, ਠੀਕ ਹੈ।
ਹਾਂ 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 ਹਾਂ।
ਤੇ ਹੱਥ ਲਾਇਆ ਤੇ ਪਿੱਟਣ ਲੱਗੀ, ਨੀ ਅੰਮਾ ਮੈਂ ਮੋਈ, ਹੱਥ ਲੱਗ ਗਈ ਮਿਰਚ।
ਪਿੱਟਣ ਲੱਗੀ। ਮੈਂ ਵੀ ਹੱਥ ਲੱਗ ਗਈ, ਮਿਰਚ ਲੱਗ ਗਈ, ਅੱਖਾਂ 'ਚ ਪਾਣੀ ਆ ਗਿਆ।
ਸਹੀ ਗੱਲ ਹੈ। ਸੋ ਇਹ ਬੁਝਾਰਤ ਦਾ ਜਵਾਬ ਸੀਗਾ ਜੀ ਲਾਲ ਮਿਰਚ, ਲਾਲ ਮਿਰਚ।
ਲਾਲ ਮਿਰਚ, ਲਾਲ ਮਿਰਚ।
ਲਾਲ ਮਿਰਚ।